ਮਸਲਾ ਦੇਖੋ ਇਹ ਹੈ ਜੀ, ਅਸੀਂ ਦੋਨੇ ਭਰਾ ਬਾਰਡਰ ਦੇ ਉੱਤੇ ਡਿਊਟੀ ਕਰਦੇ ਆਂਗੇ ਤੇ ਸਾਨੂੰ ਬਹੁਤ ਦਿਨਾਂ ਬਾਅਦ ਪਤਾ ਲੱਗਿਆ, ਜਦੋਂ ਸਾਡੀ ਖੇਤ ਦੇ ਵਿੱਚ ਥੋੜੀ ਮੋਟੀ ਜ਼ਮੀਨ ਨੂੰ ਲੈ ਕੇ ਥੋੜੀ ਬਹੁਤ ਲੜਾਈ ਹੋਈ ਆ ਤੇ ਮੇਰੇ ਮਾਤਾ ਪਿਤਾ ਦੀ ਕੁੱਟਮਾਰ ਕੀਤੀ ਗਈ ਆ ਤੇ ਸਾਡੀ ਕੁੱਟਮਾਰ ਕਰਕੇ ਮੇਰੇ ਮਦਰ ਫਾਦਰ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਆ। ਤੇ ਵਾਇਰਲ ਕਰਨ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕੁਝ ਸਾਡੇ ਨਾਲ ਹੋ ਰਿਹਾ, ਅਸੀਂ ਉਦੋਂ ਛੁੱਟੀ ਲੈ ਕੇ ਅਰਜੈਂਟ ਆਏ ਤੇ ਆਏ ਤੇ ਅਸੀਂ ਖੇਤ ਗਏ। ਸਾਨੂੰ ਵੀ ਕਹਿੰਦੇ ਵੀ ਤੁਸੀਂ ਇੱਥੇ ਇਕੱਲੇ ਨਾ ਆਓ, ਆਪਣੀ ਇੰਡੀਅਨ ਆਰਮੀ ਨਾਲ ਲੈ ਕੇ ਆਓ ਤੇ ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਵੀ ਇਹ ਮਸਲਾ ਲਗਾਤਾਰ ਇਹੀ ਭਖਿਆ ਜਾ ਰਿਹਾ ਤੇ ਸਾਡੀ ਕੋਈ ਸੁਣਵਾਈ ਤਾਂ ਹੋ ਰਹੀ ਆ, ਪਰ ਵੀ ਉਹਦੇ ਕਾਰਵਾਈ ਨਹੀਂ ਹੋ ਰਹੀ ਤੇ ਲਗਾਤਾਰ ਸਾਨੂੰ ਟਾਲਿਆ ਜਾ ਰਿਹਾ, ਤੁਹਾਡਾ ਸਮਝੌਤਾ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ, ਪਰ ਸਾਨੂੰ ਕੋਈ ਲੱਗ ਨਹੀਂ ਰਿਹਾ ਜੀ ਸਾਨੂੰ ਕੋਈ ਇਹਦੇ ਵਿੱਚੋਂ ਇਨਸਾਫ ਮਿਲੂਗਾ।
ਰੌਲਾ ਕਾਹਦਾ ਸੀਗਾ?
ਰੌਲਾ ਜੀ ਸਾਡੀ ਜ਼ਮੀਨ ਦੀ ਪਹੀ ਦਾ ਜੀ। ਸਾਡੀ ਜ਼ਮੀਨ ਨੂੰ ਰਸਤਾ ਜਾਂਦਾ ਤੇ ਉਹ ਰਸਤੇ ਨੂੰ ਹਟਾਉਣਾ ਚਾਹੁੰਦੇ ਆ ਜੀ, ਸਾਡੀ ਜ਼ਮੀਨ ਨੂੰ ਵਿੱਚ ਸਾਨੂੰ ਲੰਘਣ ਤੋਂ ਰੋਕਣਾ ਚਾਹੁੰਦੇ ਆ ਤੇ ਵਾਰ-ਵਾਰ ਸਾਨੂੰ ਇਸ ਚੀਜ਼ ਬਾਰੇ ਟੌਰਚਰ ਕੀਤਾ ਜਾ ਰਿਹਾ, ਮੇਰੇ ਮਾਤਾ ਪਿਤਾ ਨੂੰ ਟੌਰਚਰ ਕੀਤਾ ਜਾ ਰਿਹਾ ਤੇ
ਪੁਲਿਸ ਦੇ ਧਿਆਨ ਦੇ ਵਿੱਚ ਹੈ ਮਾਮਲਾ ਸਾਰਾ?
ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਹੈ ਜੀ।
ਕਿਹੜੇ ਥਾਣੇ 'ਚ ਹੈ?
ਤੇ ਇਹ ਭਿੱਖੀ ਥਾਣੇ ਦੇ ਵਿੱਚ ਜਿਹੜਾ ਮਾਮਲਾ ਜਿਹੜਾ 20 ਤਰੀਕ ਦਾ ਉੱਥੇ ਰਜਿਸਟਰਡ ਹੋਇਆ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਸਾਨੂੰ ਲਗਾਤਾਰ ਟਾਲ ਰਹੀ ਹੈ ਜੀ, ਤੁਹਾਡਾ ਸਮਝੌਤਾ ਕਰਵਾ ਦਾਂਗੇ, ਤੁਸੀਂ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ, ਕੱਲ ਨੂੰ ਆ ਜਿਓ। ਸਵੇਰੇ 9 ਵਜੇ ਅਸੀਂ ਜਾਈਦਾ ਜੀ ਤੇ ਸ਼ਾਮਾਂ ਤੱਕ ਅਸੀਂ ਉੱਥੇ ਬੈਠੇ ਰਹੀਦਾ। ਅਗਲੇ ਦਿਨ ਫਿਰ ਸਾਨੂੰ ਕਿਹਾ ਜਾਂਦਾ ਕੱਲ ਨੂੰ ਬੁਲਾਵਾਂਗੇ ਤੁਹਾਨੂੰ ਜਾਂ ਪਰਸੋਂ ਨੂੰ ਬੁਲਾਵਾਂਗੇ ਤੇ ਇੱਕ ਹਫ਼ਤੇ ਲਗਾਤਾਰ ਸਾਡੇ ਨਾਲ ਇਹੀ ਚੱਲ ਰਿਹਾ ਜੀ ਤੇ ਅਸੀਂ ਹੁਣ ਤੱਕ।